ਵਾਰਿਸ ਪੰਜਾਬ ਦੇ ਸੰਸਥਾਪਕ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਗਿੱਦੜਪਾਹਾ ਤੋਂ ਜ਼ਿਮਨੀ ਚੋਣਾਂ ਲੜਨਗੇ। ਦੱਸਿਆ ਗਿਆ ਕਿ ਦਿੱਪੂਰਗੜ੍ਹ ਜੇਲ੍ਹ 'ਚ ਬੰਦ ਸੰਸਦ ਮੈਂਬਰ ਅਮਰਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਤੇ ਸੰਸਦ ਮੈਂਬਰ ਸਰਜੀਤ ਸਿੰਘ ਖਾਲਸਾ ਨੇ ਗਿੱਦੜਪਾਹਾ ਦੌਰੇ ਦੌਰਾਨ ਮਨਦੀਪ ਸਿੱਧੂ ਨੂੰ ਪੰਥਕ ਉਮੀਦਵਾਰ ਐਲਾਨਿਆ। ਉਹਨਾਂ ਗਿੱਦੜਪਾਹਾ 'ਚ ਨੁਕੜ ਮੀਟਿੰਗਾਂ ਵੀ ਕੀਤੀਆਂ। ਅਮਰਪਾਲ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਮਨਦੀਪ ਸਿੰਘ ਸਿੱਧੂ ਇੱਕ ਸਮਝਦਾਰ ਵਿਅਕਤੀ ਹੈ ਤੇ ਜੇਕਰ ਉਹ ਜਿੱਤ ਜਾਂਦੇ ਨੇ ਤਾਂ ਉਹ ਲੋਕਾਂ ਦੀ ਆਵਾਜ਼ ਬਣ ਜਾਣਗੇ। ਉਦੋਂ ਸੰਸਦ ਮੈਂਬਰ ਸਰਜੀਤ ਸਿੰਘ ਖਾਲਸਾ ਨੇ ਕਿਹਾ ਕਿ ਦੋ ਮੌਕਸਾ। ਇੱਕ ਤਾਂ ਲੋਕਾਂ ਦਾ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਉਹਨਾਂ ਨੂੰ ਵੱਡੇ ਫਰਕ ਨਾਲ ਜਤਾਇਆ। ਦੂਜਾ ਮਨਦੀਪ ਸਿੰਘ ਸਿੱਧੂ ਨੂੰ ਸਾਰਿਆਂ ਨਾਲ ਜਾਣੂ ਕਰਵਾਉਣਾ ਸੀ। ਜਿਵੇਂ ਕਿ ਚੋਣਾਂ ਤੇ ਗਿੱਧਰ ਪਾਤੋਂ ਮਨਦੀਪ ਸਿੰਘ ਸਿੱਧੂ ਉਮੀਦਵਾਰ ਹੋਣਗੇ। ਇਸ ਦੇ ਨਾਲ ਹੀ ਸਰਬਜੀਤ ਸਿੰਘ ਖਾਸਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਿਸ ਫਰਕ ਨਾਲ ਤੁਸੀਂ ਉਹਨਾਂ ਨੂੰ ਜਤਾਇਆ ਸੀ ਉਸੇ ਫਰਕ ਨਾਲ ਮਨਦੀਪ ਸਿੰਘ ਸਿੱਧੂ ਨੂੰ ਵੀ ਜਿਤਾਉਣਾ ਹੈ। ਆਪਾਂ ਇਹ ਕਿਧਰਵਾ ਹਲਕੇ ਦੇ ਵਿੱਚ ਪਹੁੰਚੇ ਹੋ। ਤੇ ਅੱਜ ਕੀ ਪ੍ਰੋਗਰਾਮ ਸੀ ਜਦੋਂ ਆਏ ਅੱਜ ਜਿਵੇਂ ਅਸੀਂ ਸਾਰੇ ਪੰਜਾਬ 'ਚ ਹੀ ਤਕਰੀਬ ਨੂੰ ਘੁੰਮ ਰਹੇ ਸੀ ਸੰਗਤਾਂ ਦੀ ਰਾਇ ਲੈ ਰਹੇ ਸੀ ਕਿ ਕਿ ਜੋ ਇੱਕ ਤੇ ਅਸੀਂ ਇਥੋਂ ਸਰਬਜੀਤ ਨੂੰ ਲੋਕਾਂ ਨੇ ਬਹੁਤ ਵੱਡੇ ਮਾਰਦ ਨਾਲ ਚਿਤਾਇਆ ਤੇ ਅਸੀਂ ਕਮਾਲਵੇ ਦਾ ਵੀ ਦੌਰਾ ਕਰ ਰਹੇ ਹਾਂ ਕਿ ਅਸੀਂ ਸੋਚ ਰਹੇ ਹਾਂ ਕਿ ਇੱਕ ਤੇ ਲੋਕਾਂ ਨੂੰ ਮਿਲਿਆ ਜਾਵੇ ਉਹ ਲੋਕਾਂ ਦਾ ਧੰਨਵਾਦ ਕੀਤਾ ਜਾਵੇ ਕਿ ਜਿਨ੍ਹਾਂ ਨੇ ਇਹਨਾਂ ਦੇ ਜਿਹੜੇ ਸਾਡੇ ਯੋਧਿਆਂ ਦੀ ਕੁਰਬਾਨੀ ਦਾ ਮੁੱਲ ਪਾਇਆ ਇਹ ਕਿਸੇ ਲੋ ਬਲਾਲ ਤੋਂ ਉੱਪਰ ਉੱਠ ਕੇ ਡਰ ਭੈ ਤੋਂ ਮੁਕਤ ਹੋ ਕੇ ਇਹਨਾਂ ਨੇ ਜਿਹੜੇ ਲੋਕਾਂ ਨੇ ਇਹਨਾਂ ਵੱਡਾ ਸਹਿਯੋਗ ਦਿੱਤਾ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਸਦਾ ਸਾਰਿਆਂ ਦਾ ਤੇ ਸਾਡੇ ਸਾਰਿਆਂ ਦੀ ਟੀਮ ਇੱਕ ਹੈ ਇਸ ਕਰਕੇ ਸਾਰੇ ਜਾਣੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ ਹਾਂ ਜੀ ਮਨਦੀਪ ਜੀ ਮੇਰੇ ਖਿਆਲ ਅਕ ਕਿ ਕਾਫੀ ਹੱਦ ਤੱਕ ਬਹੁਤ ਸਲਝੇ ਹੋਏ ਆ ਇਕਦੀਪ ਸਿੱਧੂ ਦੇ ਪ੍ਰਭਾਵ ਜਿਦਾ ਇਹਨਾਂ ਨੇ ਕਿਹਾ ਖੋਣ ਦਾ ਉਹਨਾਂ ਨੂੰ ਮਾਣ ਵੀ ਪ੍ਰਾਪਤ ਆ ਇਹਨਾਂ ਨੇ ਸਾਡੀ ਨੌਜਵਾਨੀ ਨੂੰ ਇੱਕ ਸਾਡੇ ਜਿਹੜੇ ਪੰਜਾਬ ਦੀਆਂ ਜਾਂ ਸਾਡੇ ਸਿੱਖਾਂ ਦੇ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਉਹਨੇ ਬਹੁਤ ਗਹਿਰਾਈ ਤੱਕ ਸਮਝਿਆ ਕਿ ਸਟੇਟ ਸਿੱਧਾ ਕਿਦਾਂ ਸਾਡੇ ਨਾਲ ਵਿਹਾਰ ਕਰਦੀ ਆ ਉਹਨਾਂ ਨੂੰ ਪਹਿਲੀ ਵਾਰਾ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖਿਆ ਤੇ ਲੋਕਾਂ ਨੇ ਉਹਨਾਂ ਦੀ ਸੋਚ ਤੇ ਫੁੱਲ ਚੜਾਉਂਦੇ ਹੋਏ ਆ ਇਹ ਅਮਰਪਾਲ ਜਿਹੜਾ ਉਹਨਾਂ ਦੀ ਜਿਹੜੀ ਉਹਨਾਂ ਦੀ ਜੱਥੇਦਾਰ ਜਿੱਥੇ ਤੱਕ ਦੀ ਅਗਵਾਈ ਕਰਦੇ ਸੀ ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਜੀਤ ਸਿੰਘ ਸਿੱਧੂ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਉਹਨਾਂ ਤੋਂ ਬਾਅਦ ਦਿੱਤੀ ਗਈ ਉਹਨਾਂ ਨੇ ਬੜੇ ਬਖੂਬੀ ਨਭਾਈ ਨੌਜਵਾਨੀ ਚ ਉਹਨਾਂ ਵਾਸਤੇ ਬਹੁਤ ਵੱਡ ਉਹਨਾਂ ਨੇ ਕਰੂਰ ਸਭਾ ਵਰਕੇ ਤੋਂ ਵੀ ਜਿਹੜੇ ਇੱਕ ਬਹੁਤ ਵੱਡੀ ਲੀਡ ਨਾ ਪੂਰੇ ਪੰਜਾਬ ਚੋਂ ਜਤਾ ਕੇ ਸਿੱਧ ਕਰ ਦਿੱਤਾ ਕਿ ਨੌਜਵਾਨੀ ਦੀਪ ਸਿੱਧੂ ਦੀ ਸੋਚ ਤੇ ਪੈਰਾ ਦੇ ਰਹੀ ਹੈ ਜੀ ਭਾਈ ਅਮਰ ਸਿੰਘ ਸਮਨਵਾਸ ਜੀ ਆਲੋ ਵੀ ਵੱਡੀ ਲੀਡ ਤੇ ਦਿੱਤੀ ਸੀ ਜਿੱਤੇ ਸੀ ਦਿੱਤਾ ਉਹਨਾਂ ਨੂੰ ਬਾਹਰ ਲਿਖਾਂ ਦਾ ਜੇ ਆਪਾਂ ਗੱਲ ਕਰੀਏ ਜੇ ਤੋਂ ਇਹ ਇਹ ਤਾਂ ਦੇਖੋ ਜੀ ਸਰਕਾਰ ਦੀ ਪੂਰੇ ੱੱਕੇਸ਼ਾਈ ਆ ਜ਼ੁਲਮ ਸਤਮ ਜਿਹੜਾ ਕਿ ਉਹ ਸਾਡੇ ਸਿੱਖਾਂ ਦੇ ਜੋ ਵੀ ਹੱਕ ਸੱਚ ਦੀ ਗੱਲ ਕਰਨ ਵਾਲਾ ਉਹਨਾਂ ਨਾਲ ਕਰਦੇ ਆਏ ਤੇ ਕਰੀ ਜਾ ਰਹੇ ਆ ਹੁਣ ਤੁਸੀਂ ਦੇਖੋ ਕਿ ਸਭ ਤੋਂ ਵੱਡੇ ਮਾਰਜਿਨ ਜਿੱਤਣ ਦੇ باوجود ਵੀ ਉਹਨਾਂ ਨੂੰ ਰਿਆ ਨਹੀਂ ਕੀਤਾ ਜਾ ਰਿਹਾ ਸਗੋਂ ਉਹਨਾਂ ਦੇ ਪਰਿਵਾਰ ਨੂੰ ਜਾਂ ਹੋਰ ਤਰ੍ਹਾਂ ਕੀਤਾ ਜਾ ਰਿਹਾ ਜਿੱਦਾਂ ਕੱਲ ਸਾਡੇ ਪਰਿਵਾਰ ਦੇ ਜਿਹੜੇ ਰਿਸ਼ਤੇਦਾਰਾਂ ਦੇ ਕੁਝ ਸਾਡੇ ਸਹਿਯੋਗੀਆਂ ਤੇ ਅੱਜ 12 ਦੇ ਘਰਾਂ ਤੇ ਉਹਨਾਂ ਨੇ ਐਨਆਈ ਨੇ ਰੇਡ ਪਾਈ ਕਿ ਮਤਲਬ ਲੋਕਾਂ ਨੂੰ ਇਹ ਚੀਜ਼ ਆ ਕਿ ਅਮਰਤਪਾਲ ਦੀ ਜਿਹੜੀ ਆ ਜਾਂ ਇਹ ਵਾਰਸ ਪੰਜਾਬ ਜੱਥੇਬੰਦੀ ਦੀ ਜਿਹੜੀ ਆ ਇਹ ਲੋਕਾਂ 'ਚ ਬਹੁਤ ਵੱਡਾ ਸਤਕਾਰ ਵਧਦਾ ਜਾ ਰਿਹਾ ਇਹਨੂੰ ਰੋਕਣ ਵਾਸਤੇ ਸਾਰਾ ਕੁਝ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਤਹਾਂਹ ਕਿ ਜਿਹੜੇ ਆਏ ਵੱਧ ਦਿੱਖਾ ਲੋਕਾਂ ਦਾ ਲੋਕਾਂ ਦੇ ਮੁੱਦੇ ਆ ਜਾਂ ਲੋਕ ਸਾਹਮਣੇ ਆ ਰਹੇ ਆ ਇੱਕ ਲੋਕ ਕਹਿੰਦੇ ਆ ਵੀ ਪੰਨ ਚਿਰਾਂ ਹੀ ਕਿ ਰਭਿਓ ਇਹ ਜੀ ਲੋਕਾਂ ਦੇ ਮੁੱਦੇ ਤੇ ਬਹੁਤ ਆ ਇਹ ਚੀਜ਼ ਆ ਕਿ ਇਹ ਮੁੱਦੇ ਤੇ ਜਿਹੜੇ ਆ ਕਿ ਇੱਕ ਮੇਰਾ ਖਿਆਲ ਹੈ ਕਿ ਐਮਪੀ ਦੀ ਵੀ ਕੋਲੇ ਮਟਿਆ ਜਾਂ ਲੋਕਾਂ ਉਹ ਜਿੰਨੇ ਕਿ ਅਸੀਂ ਹੱਲ ਕਰ ਸਕਦੇ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਥਾਂ ਖੜਿਆ ਜਾਵੇ ਪਰ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਨਾਲ ਵਾਅਦੇ ਕਰ ਕਰਕੇ ਝੂਠੇ ਧੋਖੇ ਬਾਜ਼ੀਆਂ ਕਰ ਕਰਕੇ ਸਰਕਾਰਾਂ ਬਣਾ ਲੈਂਦੇ ਆ ਉਹ ਮੁੜ ਕੇ ਉਹ ਜਿਹੜੇ ਉਹ ਵਾਅਦੇ ਕਰਕੇ ਆਏ ਆ ਉਹਦਾ ਕੋਈ ਤਾਂ ਕੁਝ ਵੀ ਨਹੀਂ ਕਰਦੇ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਨਸ਼ਾ ਰੋਕਣਾ ਬੇਅਦਬੀਆਂ ਦਾ ਇਨਸਾਫ ਦੇਣਾ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਇਹ ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਸਾਰਿਆਂ ਧਰਨਿਆਂ 'ਚ ਵੀ ਬੈਠੇ ਸਾਹਿਬ ਜੀ ਅੱਜ ਗਿੱਦੜਵਾ ਹਲਕੇ ਦੇ ਵਿੱਚ ਆਏ ਹੋ ਕੀ ਪ੍ਰੋਗਰਾਮ ਸੀਗੇ ਅੱਜ ਅੱਜ ਗਿੱਦੜਵਾ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮਨਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਹੈ ਗਿੱਦੜਵਾਹੇ ਤੋਂ ਜਿਬਨੀ ਚੋਂ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਵਾਵਾ ਸੱਤ ਅੱਠ ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟਾ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ ਚ ਹੀ ਵਰਕ ਪਿੰਨਾ ਚ ਹੀ ਵਰਕ ਕਰਦੀ ਸੀ ਅਸੀਂ ਕਿ ਦਰਵਾਹੇ ਹਲਕੇ ਦੇ ਲੋਕਾਂ ਦੇ ਲੋਕਾਂ ਨੂੰ ਮਿਲਿਆ ਕੋਈ ਮੁੱਦੇ ਹੀ ਦੱਸੇ ਹੁਣਗੇ ਨਿੰਨੀ ਸੁਣਾ ਰਹੀ ਐ ਜਿਹੜੇ ਆ ਰਹੀ ਐ ਨਹੀਂ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਐ ਬਈ ਉਹ ਕਹਿੰਦੇ ਬਈ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਐ ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਐ ਕਲਸੋ ਇਹ अकेਲੀ ਜਿਵੇਂ ਪੰਥਕਪਰਾਂ ਵੱਲੋਂ ਸੁਰਾਜ ਸਿੰਘ ਜੀ ਇੱਥੇ ਪਹਿਲਾਂ ਲਾਹਣ ਕਰਕੇ ਗਏ ਐ ਜਿਹੜੇ ਹਾਂਜੀ ਹਾਂਜੀ ਇਹ ਕਿਰੇ ਪੰਥਕਪਰਾਂ ਇੱਕੋ ਕਿਨੇ ਇੱਥੇ ਲੜ ਸਕਦੀ ਅਸੀਂ ਇਹ ਦੇਖ ਅੱਸੀ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਐ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਨ ਕਰਤਾ ਤੇ ਕੀ ਕਹਿਣਾ ਚਾਹੁੰਗੇ ਕਿ ਦਰਵਾਹੇ ਹਲਕੇ ਦੇ ਲੋਕਾਂ ਨੂੰ ਜੰਮੀ ਚੂਨ ਦੇ ਵਿੱਚ ਜਿਹੜੇ ਕਿੰਨੀ ਵਾਰ ਤੁਹਾਨੂੰ ਇਹ 20000 ਵੋਟ ਖੇ ਦਰਵਾਹੇ ਹਲਕੇ ਤੇ ਪਈ ਸੀ 12000 ਵੋਟ ਤੁਹਾਨੂੰ ਬਸ ਨੇੜ ਸੀ ਕੀ ਲੱਗਦਾ ਹੈ ਕਿ ਪੰਥਕ ਦੇ ਵੋਟ ਖੜੀ ਉਸ ਤਰੀਕੇ ਨਾਲ ਬਿਲਕੁਲ ਨਹੀਂ ਅਸੀਂ ਪਿੰਡਾਂ ਚ ਗਏ ਆ ਕੱਠ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ ਕਿਉਂਕਿ ਗੱਲ ਇਹ ਹੈ ਜੀ ਮੈਂ ਅਪਰੋਕਸੀਮੀਟਲੀ ਅੱਧੇ ਤੋਂ ਵੱਧ ਹਲਕਾ ਘੜਤਾ ਤੇ ਗਰੰਟਾ ਵੀ ਦੇਈ ਜਾਂਦਾ ਹੈ ਜਿਹੜੇ ਪਿੰਡ ਜਨਾਂ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਏ ਹਲਕੇ ਵਿੱਚ ਵੀ ਗਿੱਦੜਵਾਏ ਦੇ 15 ਕਿ ਪਿੰਡ ਰਹਿ ਗਏ ਹੁਣੇ ਆ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ ਇੱਕ ਦਿਨ ਹੋਰ ਰੱਖ ਕੇ 7-8 ਹੋਰ ਕੱਢ ਦੂੰਗਾ ਮੈਂ ਟੋਟਲ ਏਰੀਆ ਗਿੱਦੜਵਾਏ ਦੇ A ਤੋਂ Z ਸਾਰੇ ਪਿੰਡ ਕੱਢ ਦੇਣੇ ਆ ਦਾ ਸੀਟ ਹੋਰ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਆਪਣੇ ਹਾਂ ਜੀ ਹਾਂ ਜੀ ਬਾਬਾ ਜੀ ਪ੍ਰਧਾਨ ਹੈ ਛੜੇ ਪੀ ਢੱਲੂ ਜੀ ਇਧਰ ਆ ਜੀ ਲੱਗਦਾ ਵੀ ਪੰਥਕ ਪੋਟਾ ਜਿਹੜੀ ਜਿਵੇਂ ਐਮਪੀ ਵਲੇ ਸੀਗਾ ਜਾਂ ਮੁਕਾਬਲਾ ਦੇ पाओਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਗਾ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਿੱਤਣਗੇ ਜੀ ਇਹ ਮੈਂ ਇਹ ਕਿਦਰਵਾਜ ਕੰਸੀਓ ਕੈਂਡੀਡੇਟ ਤੁਹਾਨੂੰ ਅਲਾਨਾ ਗਿਆ ਪੰਥਕ ਤਰ੍ਹਾਂ ਬੋਲੂ ਕੀ ਕਹਿਣਾ ਚਾਹੂਗੀ ਨਹੀਂ ਦੇਖੋ ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਦੋ ਧੰਨਵਾਦੀ ਦੌਰੇ ਚ ਆਏ ਹੋਏ ਆ ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ ਉਹ ਵੀ ਸਾਰਿਆਂ ਦਾ ਪੰਥਕ ਫੈਸਲਾਗਾ ਜੋ ਵੀ ਹੋਊਗਾ ਸਾਡੇ ਸਿਰ ਮੱਥੇ ਹੈਗਾ ਤੇ ਪਰ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ ਪਰਿਵਾਰ ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ ਪਰਿਵਾਰ ਉਹੋ ਆ ਜੋ ਦੀ ਬਾਈ ਨੂੰ ਚਾਉਣ ਵਾਲੀ ਸੰਗਤ ਆ ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਡਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਫਤਿਹਗੁਰ ਸਾਹਿਬ ਆਏ ਸੀ ਕਿ ਉਹ ਸਾਡਾ ਪਰਿਵਾਰ ਆ ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ ਜੀ ਇੱਕ ਲੱਗਦਾ ਨਹੀਂ ਵੀ ਪੰਥਿਕ ਤਰ੍ਹਾਂ ਇੱਕ ਵੀਰਵਾਰ ਜਿਵੇਂ ਤੁਹਾਨੂੰ ਐਲਾਨਿਆ ਗਿਆ ਜੇ ਬਾਕੀ ਦੇ ਵੀਰਵਾਰ ਵੀ ਐਲਾਨ ਕਰ ਦਿੱਤੇ ਫਟਾ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਇਹਨਾਂ ਕਰ ਦਿਓ ਜੀ ਬਿਲਕੁਲ ਇਹ ਤਾਂ ਹੈ ਹੀ ਆ ਜੀ ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ ਕਿ ਤੇ ਅਸੀਂ ਉਮੀਦ ਇਹ ਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂ ਦੇਖੋ ਐਮਪੀ ਵਲੇ ਇੱਕ ਤਰਫਾ ਮੋੜ ਹੋ ਗਿਆ ਸੀਗਾ ਜੇ ਗੱਲ ਕਰੀਏ ਤਾਂ 32000 ਵੋਟਾਂ ਪੈ ਗਈ ਸੀ ਸਮਥਿੰਗ 12000 ਵੋਟਾਂ ਵੱਧ ਪਈ ਸੀ ਇਹ ਲੱਗਦਾ ਕਿ ਹੁਣ ਹੋਰ ਸੀਟ ਐ ਇਹ ਇੱਕ ਪਾਸੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬਣਕ ਵੀ ਆ ਜਾਂਦਾ ਦਹੀਂ ਪਿੱਟ ਲੋਇਆ ਸੁਨੀਰ ਬਾਦਲਾ ਬਣਪੀਤ ਬਾਦਲ ਵੀ ਐ ਵੱਡੇ ਵੱਡੇ ਨੇਤਾ ਆ ਉਹਨਾਂ ਨਾਲ ਲੱਗਦਾ ਕਿ ਪੰਥਕ ਵੋਟ ਨੂੰ ਨਾਲ ਲੈ ਪਾਉਣਾ ਪਰ ਉਹਨਾਂ ਦਾ ਮੁਕਾਬਲਾ ਕਰ ਪਾਉਣਾ ਕਿੰਨਾ ਕੁ ਦੇਖੋ ਜਿਹੜੀ ਇਹ ਗੱਲ ਆ ਵੀ ਆਪਾਂ ਲਈ ਪੰਥ ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾ ਹੈਗਾ ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾ ਹੈਗਾ ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਦਾ ਠੀਕਾ ਆਪਦਾ ਜ਼ੋਰ ਲਾਉਣੀਆਂ ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ ਜੀ ਤੋਂ ਅਟ ਕੀ ਰਹੂਗਾ ਕਿ ਦਰਵਾਜ਼ੇ ਵਿੱਚ ਜਮ ਲੇ ਬਣ ਜਾਂਦੇ ਹੋ ਕਿ ਕਿਹੜੇ ਮੁੱਦੇ ਤੋਂ ਅਗਲਾ ਕਿਦਰ ਤੱਕ ਨਹੀਂ ਗੋਏ ਹੱਲ ਜਿਹੜੇ ਕੀ ਕਰੋਗੇ ਉਹਨਾਂ ਦੇ ਦੇਖੋ ਇਹ ਜਿਹੜੇ ਮੁੱਦੇ ਹੈਗੇ ਆ ਜੀ ਬਹੁਤ ਮੁੱਦੇ ਆ ਇਸ ਹਿਸਾਬ ਨਾਲ ਜਿਵੇਂ ਹੁਣ ਵਿਚਰਨ ਲੱਗੇ ਆਂ ਕਿ ਤਾਂ ਹੌਲੀ ਹੌਲੀ ਸਾਰੇ ਮੁੱਦਿਆਂ ਬਾਰੇ ਵੀ ਜਾਣੂ ਹੋਏ ਆਂ ਹੌਲੀ ਹੌਲੀ ਜਿਵੇਂ ਹੁਣ ਪਤਾ ਲੱਗਿਆ ਅੱਜ ਪਿੰਡ 'ਚ ਜਿਹੜਾ ਸਭ ਤੋਂ ਨਿਕਾਸੀ ਵਾਲਾ ਪਾਣੀ ਦਾ ਟੋਬਿਆਂ ਦੀ ਨਿਕਾਸੀ ਵਾਲਾ ਉਹ ਮੁੱਦਾ ਬਹੁਤ ਵੱਡਾ ਗਾ ਫੇਰ ਪਿੰਡ 'ਚ ਜੇ ਆਪਾਂ ਗੱਲ ਕਰ ਲਈਏ ਨਸ਼ਿਆਂ ਦੇ ਪ੍ਰਤੀ ਬਹੁਤ ਨੌਜਵਾਨੀ ਨੂੰ ਤੱਕਾ ਲੱਗ ਰਿਹਾਗਾ ਉਹਦੇ ਕਾਰਜ ਜਿਵੇਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾਈ ਨੇ ਇੱਕ ਮਹਮ ਵਹੀਰ ਚਲਾ ਕੇ ਇਸ ਚੀਜ਼ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਸੀ ਕੋਸ਼ਿਸ਼ ਹੈ ਜੀ ਅੱবি ਉਹ ਸਾਰੀਆਂ ਚੀਜ਼ਾਂ ਅੱਗੇ ਲੈ ਕੇ ਜਾਈਏ